ਦੇ ਤਿਉਹਾਰ ਨੂੰ ਲੈ ਕੇ ਦੋ ਤਰੀਕਾਂ 20 ਅਕਤੂਬਰ ਤੇ 21 ਅਕਤੂਬਰ, ਉਸ ਨੂੰ ਲੈ ਕੇ ਕਨਫਿਊਜ਼ਨ, ਦੁਚਿੱਤੀ ਵਾਲੀ ਸਥਿਤੀ। News18 ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਕਿ ਵੱਖ-ਵੱਖ ਜਿਹੜੇ ਵਿਦਵਾਨ ਨੇ ਜਾਂ ਆਚਾਰੇ ਲੋਕ ਨੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਸਮਝਿਆ ਜਾਵੇ। ਹੁਣ ਵੀ ਆਪੋ ਆਪਣੇ ਤਰਕ ਨੇ ਤੇ ਜੇ ਦੋਵੇਂ ਤਰ੍ਹਾਂ ਦੇ ਤਰਕ ਸੁਣੋ, ਜੋ 20 ਤਰੀਕ ਨੂੰ ਦੀਵਾਲੀ ਮਨਾਉਣ ਨੂੰ ਕਹਿ ਰਹੇ ਨੇ ਜਾਂ 21 ਤਰੀਕ ਨੂੰ ਕਹਿ ਰਹੇ ਨੇ, ਉਹਨਾਂ ਦੋਵਾਂ ਦੇ ਤਰਕ ਇਸ ਤਰੀਕੇ ਦੇ ਨੇ ਕਿ ਦੋਵੇਂ ਪਾਸੇ ਲੱਗਦਾ ਕਿ ਹਾਂ 20 ਨੂੰ ਵੀ ਮਨਾਉਣੀ ਚਾਹੀਦੀ ਹੈ, ਆਹ ਤਰਕ ਸਹੀ ਨੇ। 21 ਵੀ ਐਵੇਂ ਹੀ ਲੱਗਦਾ ਕਿ ਹਾਂ 21 ਨੂੰ ਹੀ ਬਣਦੀ ਹੈ, ਆਹ ਵੀ ਤਰਕ ਸਹੀ ਨੇ। ਪਰ ਅਸੀਂ ਅੱਜ ਇਹ ਕੋਸ਼ਿਸ਼ ਕਰਾਂਗੇ ਇਸ ਪ੍ਰੋਗਰਾਮ ਦੇ ਦੌਰਾਨ ਕਿ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕਦੋਂ ਦੀਵਾਲੀ ਮਨਾਈ ਜਾ ਰਹੀ ਹੈ। ਸਾਡੀ ਟੀਮ ਨੇ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਸੰਸਥਾਵਾਂ ਨੇ, ਮੰਦਰ ਨੇ ਜਾਂ ਜਿਹੜੇ ਉੱਥੇ ਆਚਾਰੇ ਨੇ, ਪੰਡਿਤ ਜੀ ਨੇ, ਉਹਨਾਂ ਦੇ ਨਾਲ ਗੱਲ ਕਰਕੇ ਹਰ ਸ਼ਹਿਰ ਦੀ ਜਾਣਕਾਰੀ ਇਕੱਠੀ ਕੀਤੀ ਹੈ। ਤੁਹਾਨੂੰ ਪੂਰੇ ਪੰਜਾਬ ਦੇ ਕੋਨੇ-ਕੋਨੇ ਦੀ ਮੈਂ ਜਾਣਕਾਰੀ ਦਵਾਂਗਾ ਕਿ ਕਿਹੜੇ ਸ਼ਹਿਰ ਦੇ ਵਿੱਚ ਕਦੋਂ ਦੀਵਾਲੀ ਮਨਾਈ ਜਾ ਰਹੀ ਹੈ ਔਰ ਐਂਡ ਦੇ ਵਿੱਚ ਇਹ ਵੀ ਦੱਸਾਂਗਾ ਕਿ ਕਿੰਨੇ ਸ਼ਹਿਰਾਂ ਦੇ ਵਿੱਚ 20 ਤਰੀਕ ਨੂੰ ਦੀਵਾਲੀ ਮਨਾਈ ਜਾ ਰਹੀ ਹੈ ਤੇ ਕਿੰਨੇ ਸ਼ਹਿਰਾਂ ਦੇ ਵਿੱਚ 21 ਤਰੀਕ ਨੂੰ ਮਨਾਈ ਜਾ ਰਹੀ ਹੈ। ਇਹ ਕੋਸ਼ਿਸ਼ ਇਸ ਕਰਕੇ ਹੈ ਤਾਂ ਕਿ ਸਾਨੂੰ ਵੀ ਥੋੜ੍ਹਾ ਜਿਹਾ ਕਲੀਅਰ ਹੋ ਸਕੇ ਆਪਾਂ ਸਾਰਿਆਂ ਨੂੰ ਕਿ ਦੀਵਾਲੀ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਕਦੋਂ ਮਨਾਈ ਜਾ ਰਹੀ ਹੈ। ਪੰਚਾਂਗ ਦੇ ਮੁਤਾਬਿਕ ਜਦੋਂ ਅਸੀਂ ਪੰਡਤ ਜੀ ਨਾਲ ਗੱਲ ਕਰਦੇ ਹਾਂ ਤਾਂ ਕਹਿੰਦੇ ਹਾਂ ਪੰਚਾਂਗ ਦੇ ਵਿੱਚ ਲਿਖਿਆ ਹੋਇਆ ਹੈ ਕਿ ਦੀਵਾਲੀ 21 ਦੀ ਮਨਾਓ, ਤੇ ਫਿਰ ਜਦੋਂ ਅਸੀਂ ਅਮਾਵਸ ਮੱਸਿਆ ਦੀ ਰਾਤ ਦਾ ਜ਼ਿਕਰ ਕਰਦੇ ਹਾਂ ਤਾਂ ਉਹ 20 ਤਰੀਕ ਬਣਦੀ ਹੈ, ਆਪੋ ਆਪਣੇ ਤਰਕ। ਤਾਂ ਅੱਜ ਗੱਲ ਕਰਾਂਗੇ ਦੀਵਾਲੀ ਕਦੋਂ। ਤਾਂ ਦੀਵਾਲੀ ਦੇ ਤਿਉਹਾਰ ਦੀਆਂ ਰੌਣਕਾਂ ਇਸ ਸਮੇਂ ਖੂਬ ਆਪਾਂ ਨੂੰ ਬਾਜ਼ਾਰਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ। ਦੀਵਾਲੀ ਕਦੋਂ ਦੀ ਹੈ ਇਸ ਨੂੰ ਲੈ ਕੇ ਬੇਸ਼ੱਕ ਸਸਪੈਂਸ ਹੋਵੇ, ਪਰ ਕੁਝ ਤਸਵੀਰਾਂ ਮੈਂ ਤੁਹਾਨੂੰ ਦਿਖਾਣਾ ਹੈ। ਦੀਵਾਲੀ ਦੀਆਂ ਰੌਣਕਾਂ ਖੂਬ ਲੱਗੀਆਂ ਹੋਈਆਂ ਨੇ। ਉਹ ਚਾਹੇ ਖਰੀਦਦਾਰੀ ਆਪਾਂ ਘਰ ਦੇ ਸਮਾਨ ਦੀ ਕਰ ਰਹੇ ਹੋਈਏ ਜਾਂ ਪਟਾਕਿਆਂ ਦੀ ਕਰ ਰਹੀ ਹੋਈਏ, ਮਠਿਆਈਆਂ ਦੀ ਕਰ ਰਹੀ ਹੋਈਏ, ਗਿਫਟ ਪੈਕ ਲਏ ਜਾ ਰਹੇ ਨੇ, ਗਿਫਟ ਇੱਕ ਦੂਜੇ ਨੂੰ ਦਿੱਤੇ ਜਾ ਰਹੇ ਨੇ। ਦੀਵਾਲੀ ਦੇ ਤਿਉਹਾਰ ਦੇ ਉੱਤੇ ਆਮ ਤੌਰ ਤੇ ਆਪਾਂ ਨੂੰ ਸਭ ਕੁਝ ਨਜ਼ਰ ਆਉਂਦਾ ਹੈ। ਕੁਝ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਨੇ ਔਰ ਤੁਹਾਡੇ ਸ਼ਹਿਰ ਦੇ ਵਿੱਚ ਕਦੋਂ ਦੀਵਾਲੀ ਮਨਾਈ ਜਾਣੀ ਹੈ, ਇੱਕ ਇੱਕ ਕਰਕੇ ਮੈਂ ਸਾਰੇ ਸ਼ਹਿਰਾਂ ਦਾ ਹਾਲ ਤੁਹਾਡੇ ਤੱਕ ਪਹੁੰਚਾਵਾਂਗਾ ਔਰ ਆਖਿਰ ਦੇ ਵਿੱਚ ਇਹ ਵੀ ਦੱਸਾਂਗਾ ਕਿ ਕਿੰਨੇ ਸ਼ਹਿਰਾਂ ਦੇ ਵਿੱਚ 20 ਤਰੀਕ ਨੂੰ ਦੀਵਾਲੀ ਹੈ ਤੇ ਕਿੰਨੇ ਇਲਾਕਿਆਂ ਦੇ ਵਿੱਚ ਪੰਜਾਬ ਦੇ ਵਿੱਚ 21 ਤਰੀਕ ਨੂੰ ਦੀਵਾਲੀ। ਤਾਂ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗ੍ਰਾਫਿਕਸ ਦੇ ਜ਼ਰੀਏ ਆਏਗਾ ਸਾਡੇ ਕੋਲ ਕਿ ਪਹਿਲਾ ਗ੍ਰਾਫਿਕ ਆ ਰਿਹਾ ਸਾਡੇ ਕੋਲ ਲੁਧਿਆਣਾ ਦਾ, ਕਿ ਲੁਧਿਆਣਾ ਦੇ ਵਿੱਚ ਕਦੋਂ ਦੀਵਾਲੀ ਮਨਾਈ ਜਾਣੀ ਹੈ। ਲੁਧਿਆਣਾ ਦੇ ਵਿੱਚ ਅਸੀਂ ਦਿਵਯ ਜੋਤੀ ਮੰਦਿਰ ਤੱਕ ਪਹੁੰਚ ਕੀਤੀ ਤੇ ਉਹਨਾਂ ਦੇ ਮੁਤਾਬਿਕ 21 ਅਕਤੂਬਰ ਨੂੰ ਅਸੀਂ ਦੀਵਾਲੀ ਮਨਾ ਰਹੇ ਹਾਂ। ਇਹ ਲੁਧਿਆਣਾ ਸ਼ਹਿਰ ਦਾ ਮੈਂ ਤੁਹਾਨੂੰ ਅਪਡੇਟ ਦੇ ਰਿਹਾ। ਮੈਂ ਇਸ ਕਰਕੇ ਇੱਥੇ ਕਲੀਅਰ ਕਰ ਦਵਾਂ ਤੁਹਾਨੂੰ ਕਿ ਜਿਹੜਾ ਅਸੀਂ ਅਪਡੇਟ ਦੇ ਰਹੇ ਹਾਂ, ਕਿਉਂਕਿ ਇਸ ਦੇ ਵਿੱਚ ਤਰਕ ਦਿੱਤਾ ਜਾ ਰਿਹਾ ਹੈ, ਉਹ ਆਪੋ ਆਪਣੇ ਤਰਕ ਨੇ। ਮੈਂ ਜਿਵੇਂ ਸਟਾਰਟਿੰਗ ਦੇ ਵਿੱਚ ਜ਼ਿਕਰ ਕੀਤਾ ਕਿ ਜਿਹੜੇ 20 ਤਰੀਕ ਨੂੰ ਮਨਾ ਰਹੇ ਨੇ ਉਹਨਾਂ ਦਾ ਮੱਸਿਆ ਵਾਲਾ ਤਰਕ ਹੈ, ਜਿਹੜੇ 21 ਨੂੰ ਮਨਾ ਰਹੇ ਨੇ ਉਹਨਾਂ ਦਾ ਵੀ ਤਿੱਥਾਂ ਦੇ ਹਿਸਾਬ ਦੇ ਨਾਲ ਆਪਣਾ ਤਰਕ ਹੈ, ਯਾਨੀ ਕਿ 20 ਨੂੰ ਵੀ 21 ਨੂੰ ਵੀ ਆਪੋ ਆਪਣਾ ਤਰਕ ਹੈ। ਤਾਂ ਲੁਧਿਆਣਾ ਦੇ ਵਿੱਚ 21 ਅਕਤੂਬਰ ਨੂੰ ਦੀਵਾਲੀ ਮਨਾਈ ਜਾ ਰਹੀ ਹੈ। ਦਿਵਯ ਜੋਤੀ ਮੰਦਿਰ ਦੇ ਨਾਲ ਅਸੀਂ ਗੱਲਬਾਤ ਕਰਨ ਦੀ, ਉੱਥੇ ਜਿਹੜੇ ਪੁਜਾਰੀ ਸੀ ਜਾਂ ਪੰਡਿਤ ਜੀ ਸੀ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਮੁਤਾਬਿਕ 21 ਅਕਤੂਬਰ ਨੂੰ ਦੀਵਾਲੀ ਮਨਾਈ ਜਾਵੇ। ਅੱਗੇ ਵਧਦੇ ਹਾਂ, ਹੁਣ ਗੱਲ ਕਰਾਂਗਾ ਮੈਂ ਚੰਡੀਗੜ੍ਹ ਦੀ। ਚੰਡੀਗੜ੍ਹ ਦੇ ਵਿੱਚ ਦੀਵਾਲੀ ਸੂਬੇ ਦੀ ਰਾਜਧਾਨੀ ਹੈ, ਹਰਿਆਣਾ ਦੀ ਰਾਜਧਾਨੀ ਹੈ, ਤਾਂ ਚੰਡੀਗੜ੍ਹ ਦੇ ਵਿੱਚ ਦੀਵਾਲੀ 20-21 ਅਕਤੂਬਰ ਨੂੰ ਮਨਾਈ ਜਾ ਰਹੀ ਹੈ।
ਪੰਡਿਤ ਸ਼ਾਮ ਸੁੰਦਰ ਸ਼ਾਸਤਰੀ ਨੇ ਚੰਡੀਗੜ੍ਹ ਦੇ ਵਿੱਚ, ਉਹਨਾਂ ਦੇ ਨਾਲ ਅਸੀਂ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਨੂੰ 21 ਤਰੀਕ ਦਾ ਕਿਹਾ ਕਿ 21 ਤਰੀਕ ਨੂੰ ਇੱਥੇ ਦੀਵਾਲੀ ਮਨਾਈ ਜਾ ਰਹੀ ਹੈ। ਹਾਂ, ਇਹ ਵੀ ਹੋ ਸਕਦਾ ਹੈ ਕਿ ਚੰਡੀਗੜ੍ਹ ਦੇ ਵਿੱਚ ਕੋਈ ਹੋਰ ਇਲਾਕੇ ਦੇ ਵਿੱਚ ਕਿਸੇ ਥਾਂ ਦੇ ਉੱਤੇ ਕੋਈ ਸ਼ਾਸਤਰੀ ਜੀ, ਕੋਈ ਪੰਡਿਤ ਜੀ 20 ਤਰੀਕ ਬਾਰੇ ਕਹਿ ਰਹੇ ਹੋਣ। ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਉਹ 21 ਤਰੀਕ ਦਾ ਜ਼ਿਕਰ ਕਰ ਰਹੇ ਸੀ। ਮੋਟਾ-ਮੋਟਾ ਆਪਾਂ ਨੂੰ ਪਤਾ ਲੱਗਦਾ ਕਿ ਆਪਣੇ ਪੰਜਾਬ ਦੇ ਵਿੱਚ ਜਾਂ ਆਪਣੇ ਸ਼ਹਿਰਾਂ ਦੇ ਵਿੱਚ ਆਲੇ ਦੁਆਲੇ ਕਦੋਂ ਦੀਵਾਲੀ ਮਨਾਈ ਜਾ ਰਹੀ ਹੈ। ਲੁਧਿਆਣਾ ਦੇ ਵਿੱਚ 21 ਤਰੀਕ ਨੂੰ, ਚੰਡੀਗੜ੍ਹ ਦੇ ਵਿੱਚ ਵੀ 21 ਤਰੀਕ ਨੂੰ ਹੀ ਦੀਵਾਲੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਆਪਾਂ ਥੋੜਾ ਜਿਹਾ ਹੋਰ ਪੰਜਾਬ ਵਾਲੇ ਪਾਸੇ ਵਧਦੇ ਹਾਂ, ਮਾਲਵੇ ਵਾਲੇ ਪਾਸੇ ਵਧਦੇ ਹਾਂ ਤੇ ਗੱਲ ਹੋਏਗੀ ਪਟਿਆਲਾ ਦੀ। ਪਟਿਆਲਾ ਦੇ ਵਿੱਚ ਵੀ 21 ਅਕਤੂਬਰ ਨੂੰ ਹੀ ਦੀਵਾਲੀ ਮਨਾਈ ਜਾਏਗੀ। ਉੱਥੇ ਆਚਾਰਿਆ ਸੋਮ ਪ੍ਰਕਾਸ਼ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਜੋ ਪੰਚਾਂਗ ਜਾਂ ਜੋ ਤਿੱਥਾਂ ਨੇ ਉਸ ਦੇ ਹਿਸਾਬ ਦੇ ਨਾਲ 21 ਅਕਤੂਬਰ ਹੈ। ਇਸ ਤੋਂ ਭਾਵ ਇਹ ਵੀ ਹੈ ਕਿ ਪਟਿਆਲਾ ਦੇ ਵਿੱਚ ਹੋ ਸਕਦਾ ਕਿ 21 ਅਕਤੂਬਰ ਨੂੰ ਲੋਕ ਜ਼ਿਆਦਾ ਦੀਵਾਲੀ ਮਨਾਉਂਦੇ ਹੋਏ ਨਜ਼ਰ ਆਉਣ। ਹੁਣ ਆਪਾਂ ਅੱਗੇ ਵਧਦੇ ਹਾਂ, ਪਟਿਆਲਾ ਤੋਂ ਅੱਗੇ ਵਧਦੇ ਹਾਂ ਔਰ ਪਟਿਆਲਾ ਤੋਂ ਅੱਗੇ ਵਧਦੇ ਹਾਂ ਤੇ ਹੁਣ ਗੱਲ ਆ ਗਈ ਮੋਹਾਲੀ ਦੀ। ਅੱਛਾ, ਚੰਡੀਗੜ੍ਹ ਦੇ ਵਿੱਚ ਦੀਵਾਲੀ 21 ਅਕਤੂਬਰ ਦੀ ਸਾਨੂੰ ਪਤਾ ਲੱਗੀ ਤੇ ਜਦੋਂ ਅਸੀਂ ਮੋਹਾਲੀ 'ਚ ਅਸੀਂ ਪਹੁੰਚੇ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ, ਇਹ ਫੇਜ਼ 1 ਦੇ ਵਿੱਚ ਮੰਦਿਰ ਹੈ ਮੋਹਾਲੀ ਦੇ ਵਿੱਚ, ਤਾਂ ਉਹਨਾਂ ਦੇ ਮੁਤਾਬਿਕ ਉੱਥੇ ਜਿਹੜੇ ਪੰਡਿਤ ਜੀ, ਆਚਾਰਿਆ ਜੀ ਮੌਜੂਦ ਸੀ, ਉਹਨਾਂ ਨੇ ਦੇਖ ਕੇ ਦੱਸਿਆ ਕਿ ਇੱਥੇ ਤਾਂ ਅਸੀਂ ਦੀਵਾਲੀ 20 ਅਕਤੂਬਰ ਨੂੰ ਮਨਾ ਰਹੇ ਹਾਂ। ਮੈਂ ਇਕੱਠੇ ਗ੍ਰਾਫਿਕ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗਾ ਸਕਰੀਨ ਦੇ ਉੱਤੇ। ਮੈਂ ਹੁਣ ਤੱਕ ਤੁਹਾਨੂੰ ਜੋ ਦੱਸਿਆ ਏ, ਇੱਕ ਲੁਧਿਆਣਾ, ਉਸ ਤੋਂ ਬਾਅਦ ਚੰਡੀਗੜ੍ਹ, ਉਸ ਤੋਂ ਬਾਅਦ ਪਟਿਆਲਾ ਤੇ ਮੋਹਾਲੀ। ਇਹਨਾਂ ਚਾਰਾਂ ਦੇ ਵਿੱਚ ਜੇਕਰ ਅਸੀਂ ਨਜ਼ਰ ਪਾਈਏ ਤਾਂ ਲੁਧਿਆਣਾ, ਪਟਿਆਲਾ ਔਰ ਚੰਡੀਗੜ੍ਹ, ਇੱਥੇ 21 ਅਕਤੂਬਰ ਨੂੰ ਹੀ ਦੀਵਾਲੀ ਮਨਾਈ ਜਾਣੀ ਹੈ। ਜਦਕਿ ਮੋਹਾਲੀ ਦੇ ਵਿੱਚ ਜਦੋਂ ਅਸੀਂ ਪਹੁੰਚੇ ਹਾਂ, ਉੱਥੇ ਪੰਡਿਤ ਜੀ ਨਾਲ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਕਿ ਅਸੀਂ 20 ਅਕਤੂਬਰ ਨੂੰ ਦੀਵਾਲੀ ਮਨਾਵਾਂਗੇ। ਮੈਂ ਅਲੱਗ-ਅਲੱਗ ਸ਼ਹਿਰਾਂ ਦਾ ਤੁਹਾਡੇ ਤੱਕ ਪਹੁੰਚਾ ਰਿਹਾ ਕਿ ਕਿੱਥੇ ਕਦੋਂ ਦੀਵਾਲੀ ਮਨਾਈ ਜਾਣੀ। ਅੱਗੇ ਵਧਦੇ ਹਾਂ ਤੇ ਅਗਲਾ ਗ੍ਰਾਫਿਕ ਆਏਗਾ, ਤੁਹਾਨੂੰ ਲੈ ਕੇ ਚੱਲਦੇ ਹਾਂ ਥੋੜ੍ਹਾ ਜਿਹਾ ਹੋਰ ਪੰਜਾਬ ਦੇ ਅੰਦਰ, ਚੰਡੀਗੜ੍ਹ ਵਾਲੇ ਪਾਸੇ ਤੋਂ ਆਪਾਂ ਐਂਟਰ ਕਰਦੇ ਹਾਂ ਤਾਂ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਦੇ ਵਿੱਚ ਪੁਜਾਰੀ ਸਭਾ ਜਿਹੜੀ ਹੈਗੀ ਹੈ ਫਤਿਹਗੜ੍ਹ ਸਾਹਿਬ ਦੀ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਉੱਥੇ 21 ਅਕਤੂਬਰ ਨੂੰ ਦੀਵਾਲੀ ਮਨਾਈ ਜਾ ਰਹੀ ਹੈ। ਫਤਿਹਗੜ੍ਹ ਸਾਹਿਬ ਬਹੁਤ ਪਵਿੱਤਰ ਧਰਤੀ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੇ ਵੱਡੇ ਸ਼ਹਿਰ ਨੇ ਉਹਨਾਂ ਦੇ ਵਿੱਚ ਸਰਹੰਦ ਵੀ ਹੈ, ਮੰਡੀ ਗੋਬਿੰਦਗੜ੍ਹ ਵੀ ਹੈ, ਇਧਰੋਂ ਬੱਸੀ ਪਠਾਣਾ ਵੀ ਹੈਗਾ, ਅਮਲੋਹ ਵੀ। ਇਹ ਪੂਰੇ ਜ਼ਿਲ੍ਹੇ ਦਾ ਮੈਂ ਦੱਸ ਰਿਹਾ ਜਿੱਥੇ 21 ਅਕਤੂਬਰ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ ਦੀਵਾਲੀ ਦੀ ਸੈਲੀਬ੍ਰੇਸ਼ਨ ਹੈ, ਜਿਹੜੀ ਦੀਵਾਲੀ ਦਾ ਮੱਥਾ ਟੇਕਿਆ ਜਾਣਾ ਹੈ, ਉਹ 21 ਤਰੀਕ ਨੂੰ ਟੇਕਿਆ ਜਾਵੇਗਾ। ਹੁਣ ਆਪਾਂ ਅੱਗੇ ਵਧਦੇ ਹਾਂ, ਫਤਿਹਗੜ੍ਹ ਸਾਹਿਬ ਤੋਂ ਰੁਖ ਕਰਾਂਗਾ। ਮੈਂ ਫਤਿਹਗੜ੍ਹ ਸਾਹਿਬ ਦਾ ਜ਼ਿਕਰ ਕੀਤਾ, ਪਰ ਮੈਂ ਤੁਹਾਨੂੰ ਸੁਣਵਾਉਣਾ ਹੈ ਕਿ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਪੁਜਾਰੀ ਨੇ ਉਹ ਕੀ ਕੁਝ ਕਹਿ ਰਹੇ ਨੇ ਦੀਵਾਲੀ ਸੈਲੀਬ੍ਰੇਸ਼ਨ ਨੂੰ ਲੈ ਕੇ ਕਿ 21 ਅਕਤੂਬਰ ਨੂੰ ਕਿਉਂ।
कि जो दीपावली का पर्व 21 तारीख मंगलवार को ही सभी खुश सुख शांति के साथ और बड़ी खुशी के साथ धूमधाम के साथ मनाएं। कई लोगों के मन में शंका है कि 20 तारीख की दिवाली है या अपने टीवी चैनलों पर, यूट्यूब पर आदि लोग 20 तारीख की अफवाहें फैला रहे हैं। तो मेरी जनता से अपील है कि ज़्यादातर हमारे जो उत्तरी भारत के 50 पंचांगकारों ने जो दीपावली 21 तारीख की लगाई है।
ਤਾਂ ਸੁਣਿਆ ਤੁਸੀਂ ਕਿ ਪੰਡਿਤ ਜੀ ਕਹਿ ਰਹੇ ਨੇ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ 21 ਅਕਤੂਬਰ ਨੂੰ ਅਸੀਂ ਦੀਵਾਲੀ ਸੈਲੀਬ੍ਰੇਟ ਕਰ ਰਹੇ ਹਾਂ। ਮੱਥਾ ਜਿਹੜਾ ਸਾਰੇ ਘਰਾਂ ਦੇ ਵਿੱਚ ਟੇਕਿਆ ਜਾਏਗਾ 21 ਅਕਤੂਬਰ ਨੂੰ। ਹੁਣ ਅੱਗੇ ਵਧਦੇ ਹਾਂ ਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਹਾਂ ਅਗਲੇ ਸ਼ਹਿਰ ਵਾਲੇ ਪਾਸੇ, ਬਠਿੰਡਾ ਦੇ ਵਿੱਚ। ਬਠਿੰਡਾ ਦੇ ਵਿੱਚ ਬ੍ਰਾਹਮਣ ਸਭਾ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ, ਉਹਨਾਂ ਦੇ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ ਗਈ, ਤਾਂ ਉਹਨਾਂ ਦੇ ਮੁਤਾਬਿਕ 21 ਅਕਤੂਬਰ ਨੂੰ ਹੀ ਦੀਵਾਲੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ ਬਠਿੰਡਾ ਵਾਲੇ ਪਾਸੇ ਵੀ। ਯਾਨੀ ਕਿ ਮੈਂ ਮਾਲਵੇ ਦੇ ਵਿੱਚ ਹੈ, ਮਾਲਵੇ ਦੇ ਵਿੱਚ ਪਟਿਆਲਾ, ਮਾਲਵੇ ਦੇ ਵਿੱਚ ਮੋਹਾਲੀ, ਮਾਲਵੇ ਦੇ ਵਿੱਚ ਆਲਰੇਡੀ ਫਤਿਹਗੜ੍ਹ ਸਾਹਿਬ ਆ ਚੁੱਕੇ ਹੈ ਔਰ ਹੁਣ ਬਠਿੰਡਾ ਵੀ ਆ ਗਿਆ। ਚਾਰ ਥਾਵਾਂ ਦਾ ਮੈਂ ਜ਼ਿਕਰ ਕਰ ਰਿਹਾ, ਉਹਨਾਂ ਦੇ ਵਿੱਚੋਂ ਤਿੰਨ ਥਾਵਾਂ ਦੇ ਉੱਤੇ ਦੀਵਾਲੀ 21 ਤਰੀਕ ਨੂੰ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਇਹ ਬਠਿੰਡਾ ਦਾ ਹੈ 21 ਅਕਤੂਬਰ ਬ੍ਰਾਹਮਣ ਸਭਾ ਦੇ ਮੁਤਾਬਿਕ। ਹੁਣ ਅੱਗੇ ਵਧਦੇ ਹਾਂ, ਬਠਿੰਡਾ ਤੋਂ ਬਾਅਦ ਅਸੀਂ ਅੱਗੇ ਵਧਾਂਗੇ, ਦੁਆਬੇ ਦਾ ਰੁਖ ਕਰਦੇ ਹਾਂ। ਦੁਆਬੇ ਦੇ ਵਿੱਚ ਜਲੰਧਰ, ਜਲੰਧਰ ਦੇ ਵਿੱਚ ਵੀ ਦੇਵੀ ਤਲਾਬ ਮੰਦਿਰ ਦੇ ਜਿਹੜੇ ਨੁਮਾਇੰਦੇ ਨੇ, ਪੁਜਾਰੀ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਲੰਧਰ ਦੇ ਵਿੱਚ ਵੀ ਉਹਨਾਂ ਦੇ ਮੁਤਾਬਿਕ 21 ਅਕਤੂਬਰ ਨੂੰ ਹੀ ਦੀਵਾਲੀ ਸੈਲੀਬ੍ਰੇਟ ਕੀਤੀ ਜਾਏਗੀ। ਹੁਣ ਤੱਕ ਜਿਹੜੇ ਰੁਝਾਨ ਨੇ, ਹੁਣ ਤੱਕ ਜਿਹੜੇ ਤੁਸੀਂ ਕਹੋ ਕਿ ਅਲੱਗ-ਅਲੱਗ ਥਾਵਾਂ ਤੋਂ ਜਾਣਕਾਰੀ ਸਾਡੇ ਕੋਲ ਪਹੁੰਚੀ ਹੈ, ਉਹਨਾਂ ਦੇ ਮੁਤਾਬਿਕ 21 ਅਕਤੂਬਰ ਨੂੰ ਹੀ ਦੀਵਾਲੀ ਸੈਲੀਬ੍ਰੇਟ ਕੀਤੀ ਜਾਣੀ ਹੈ। ਤਾਂ ਦੀਵਾਲੀ ਕਦੋਂ ਹੈ, ਇਹ ਇੱਕ ਵੱਡਾ ਸਵਾਲ ਜ਼ਰੂਰ ਹੈ, ਪਰ ਦੀਵਾਲੀ ਵੱਖ-ਵੱਖ ਥਾਵਾਂ ਤੇ ਕਦੋਂ ਮਨਾਈ ਜਾ ਰਹੀ ਹੈ ਉਹ ਵੀ ਮੈਂ ਤੁਹਾਨੂੰ ਦੱਸ ਰਿਹਾ। ਜਲੰਧਰ ਤੋਂ ਬਾਅਦ ਅਸੀਂ ਹੁਣ ਅੱਗੇ ਵਧਦੇ ਹਾਂ ਤੇ ਅੰਮ੍ਰਿਤਸਰ ਦਾ ਰੁਖ ਕਰਾਂਗੇ, ਮਾਝੇ ਵਾਲੇ ਪਾਸੇ। ਮਾਝੇ ਦੇ ਵਿੱਚ ਦੀਵਾਲੀ ਕਦੋਂ ਮਨਾਈ ਜਾ ਰਹੀ ਹੈ? ਤਾਂ ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਮੰਦਿਰ ਬਹੁਤ ਵੱਡਾ ਤੀਰਥ ਸਥਲ ਹੈ, ਬਹੁਤ ਵੱਡਾ ਮੰਦਿਰ ਹੈ। ਦੁਰਗਿਆਣਾ ਮੰਦਿਰ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅਸੀਂ 21 ਅਕਤੂਬਰ ਨੂੰ ਹੀ ਦੀਵਾਲੀ ਸੈਲੀਬ੍ਰੇਟ ਕਰਾਂਗੇ। ਯਾਨੀ ਕਿ ਜਲੰਧਰ ਦੇ ਵਿੱਚ ਵੀ, ਪਟਿਆਲਾ ਦੇ ਵਿੱਚ ਵੀ, ਬਠਿੰਡਾ ਦੇ ਵਿੱਚ ਵੀ, ਅੰਮ੍ਰਿਤਸਰ ਦੇ ਵਿੱਚ ਵੀ ਪੰਜਾਬ ਦੇ ਵੱਡੇ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਦੀਵਾਲੀ 21 ਅਕਤੂਬਰ ਨੂੰ ਹੀ ਸੈਲੀਬ੍ਰੇਟ ਕੀਤੀ ਜਾਣੀ। ਤਾਂ ਚਾਰੋਂ ਸਾਡੇ ਕੋਲ ਆ ਗਈਆਂ ਨੇ ਪਲੇਟਸ ਗ੍ਰਾਫਿਕ ਦੀਆਂ। ਫਤਿਹਗੜ੍ਹ ਸਾਹਿਬ 21 ਤਰੀਕ ਹੈ, ਬਠਿੰਡਾ ਦੇ ਵਿੱਚ 21 ਅਕਤੂਬਰ ਹੈ, ਅੰਮ੍ਰਿਤਸਰ ਦੇ ਵਿੱਚ 21 ਅਕਤੂਬਰ ਹੈ ਔਰ ਜਲੰਧਰ ਦੇ ਵਿੱਚ ਵੀ 21 ਅਕਤੂਬਰ ਹੈ। ਯਾਨੀ ਕਿ ਆਲਮੋਸਟ ਸਾਰੀਆਂ ਚਾਰ ਜਿਹੜੀਆਂ ਥਾਵਾਂ ਦਾ ਮੈਂ ਤੁਹਾਨੂੰ ਦਿਖਾਇਆ, ਸਾਰੀਆਂ ਥਾਵਾਂ ਦੇ ਉੱਤੇ 21 ਅਕਤੂਬਰ ਨੂੰ ਹੀ ਦੀਵਾਲੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਹੁਣ ਅੱਗੇ ਵਧਦੇ ਹਾਂ, ਮੈਂ ਮਾਝੇ ਦੇ ਵਿੱਚ ਹੀ ਇਹ ਰੁਖ ਕਰਾਂਗਾ ਤਰਨਤਾਰਨ ਦਾ। ਤਰਨਤਾਰਨ ਆ ਗਿਆ। ਤਰਨਤਾਰਨ ਦੇ ਵਿੱਚ ਦੇਖੋ, ਅੰਮ੍ਰਿਤਸਰ ਤੇ ਤਰਨਤਾਰਨ ਬਿਲਕੁਲ ਨਾਲ ਲੱਗਦੇ ਜ਼ਿਲ੍ਹੇ ਨੇ, ਬਹੁਤੇ ਦੂਰ ਨਹੀਂ ਨੇ, ਪਰ ਤਰਨਤਾਰਨ ਦੇ ਵਿੱਚ 20 ਅਕਤੂਬਰ ਨੂੰ ਹੀ ਦੀਵਾਲੀ ਸੈਲੀਬ੍ਰੇਟ ਕੀਤੀ ਜਾਏਗੀ। ਔਰ ਵੱਖ-ਵੱਖ ਜਿਹੜੇ ਉੱਥੇ ਪੰਡਿਤ ਨੇ, ਉੱਥੇ ਜਿਹੜੇ ਪੁਜਾਰੀ ਆ, ਆਚਾਰੇ ਨੇ, ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ। ਸਾਡੇ ਨੁਮਾਇੰਦੇ ਨੇ ਤਰਨਤਾਰਨ ਦੇ ਵਿੱਚ, ਉਹਨਾਂ ਨੇ ਗੱਲਬਾਤ ਕਰਕੇ ਸਾਡੇ ਕੋਲ ਜਾਣਕਾਰੀ ਭੇਜੀ ਹੈ ਕਿ ਉੱਥੇ 20 ਅਕਤੂਬਰ ਨੂੰ ਸੈਲੀਬ੍ਰੇਟ ਕੀਤੀ ਜਾਏਗੀ। ਯਾਨੀ ਕਿ ਮਾਝੇ ਦੇ ਚਾਰ ਜ਼ਿਲ੍ਹੇ ਨੇ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਤੇ ਤਰਨਤਾਰਨ। ਤਾਂ ਦੋ ਜ਼ਿਲ੍ਹਿਆਂ ਦਾ ਆਪਣੇ ਕੋਲ ਇਸ ਸਮੇਂ ਜਾਣਕਾਰੀ ਆ ਗਈ ਹੈ, ਅੰਮ੍ਰਿਤਸਰ ਦੇ ਵਿੱਚ 21 ਅਕਤੂਬਰ ਨੂੰ ਔਰ ਤਰਨਤਾਰਨ ਦੇ ਵਿੱਚ 20 ਅਕਤੂਬਰ ਨੂੰ ਦੀਵਾਲੀ ਸੈਲੀਬ੍ਰੇਟ ਕੀਤੀ ਜਾਏਗੀ। ਅੱਗੇ ਵਧਦੇ ਹਾਂ, ਹੁਣ ਮਾਝੇ ਦਾ ਇੱਕ ਹੋਰ ਜ਼ਿਲ੍ਹਾ ਗੁਰਦਾਸਪੁਰ। ਅੱਛਾ, ਗੁਰਦਾਸਪੁਰ ਸਭ ਤੋਂ ਇੰਟਰਸਟਿੰਗ ਹੈ ਕਿ ਗੁਰਦਾਸਪੁਰ ਦੇ ਵਿੱਚ ਇਲਾਕੇ ਦੇ ਮੁਤਾਬਿਕ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਪੰਡਤਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਉੱਥੇ ਜਿਹੜੇ ਪੰਡਤ ਜੀ ਨੇ ਉਹ 20 ਤਰੀਕ ਵੀ ਕਹਿ ਰਹੇ ਨੇ, 21 ਅਕਤੂਬਰ ਵੀ ਕਹਿ ਰਹੇ ਨੇ। ਯਾਨੀ ਕਿ ਗੁਰਦਾਸਪੁਰ ਦੇ ਵਿੱਚ ਕੋਈ ਕਲੀਅਰ ਪਿਕਚਰ ਸਾਨੂੰ ਨਜ਼ਰ ਨਹੀਂ ਆਈ ਬਾਕੀ ਥਾਵਾਂ ਦੀ ਤਰ੍ਹਾਂ। ਇਸ ਕਰਕੇ ਅਸੀਂ 20 ਤੇ 21 ਦੋਵੇਂ ਤਰੀਕਾਂ ਲਿਖ ਦਿੱਤੀਆਂ।
ਜਿਹੜੇ ਗੁਰਦਾਸਪੁਰ ਦੇ ਵਿੱਚ ਦੀਵਾਲੀ ਸੈਲੀਬ੍ਰੇਸ਼ਨ ਨੂੰ ਲੈ ਕੇ। ਮੈਂ ਮਾਝੇ ਦਾ ਜ਼ਿਕਰ ਕੀਤਾ ਸੀ, ਮਾਝੇ ਦੇ 4 ਜ਼ਿਲ੍ਹੇ ਨੇ, 4 ਦੇ ਵਿੱਚੋਂ 3 ਜ਼ਿਲ੍ਹਿਆਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤੁਸੀਂ ਦੇਖੋ 21 ਤਰੀਕ ਦੀ, ਤਰਨਤਾਰਨ ਚ 20 ਤਰੀਕ ਦੀ, ਗੁਰਦਾਸਪੁਰ ਦੇ ਵਿੱਚ ਆ ਗਈ 20 ਤੇ 21 ਤਰੀਕ ਦੀ। ਤਿੰਨੇ ਜ਼ਿਲ੍ਹਿਆਂ ਦੇ ਵਿੱਚ ਸਾਨੂੰ ਫਰਕ ਨਜ਼ਰ ਆ ਰਿਹਾ ਹੈ। ਹੁਣ ਅੱਗੇ ਵਧਦੇ ਹਾਂ, ਅਗਲਾ ਜ਼ਿਲ੍ਹਾ ਆਏਗਾ ਪਠਾਨਕੋਟ, ਚੌਥਾ ਜ਼ਿਲ੍ਹਾ ਆ ਗਿਆ ਮਾਝੇ ਦਾ, ਔਰ ਪਠਾਨਕੋਟ ਦੇ ਵਿੱਚ 21 ਅਕਤੂਬਰ ਨੂੰ ਹੀ ਦੀਵਾਲੀ ਮਨਾਈ ਜਾਣੀ ਹੈ। ਵੱਖ-ਵੱਖ ਜਿਹੜੇ ਉੱਥੇ ਪੰਡਿਤ ਜੀ ਨੇ ਉਹਨਾਂ ਦੇ ਨਾਲ ਉੱਥੇ ਸਾਡੀ ਗੱਲਬਾਤ ਹੋਈ ਹੈ ਸਾਡੇ ਨੁਮਾਇੰਦਿਆਂ ਦੀ, ਔਰ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਅਸੀਂ 21 ਅਕਤੂਬਰ ਨੂੰ ਦੀਵਾਲੀ ਸੈਲੀਬ੍ਰੇਟ ਕਰ ਰਹੇ ਹਾਂ। ਅੱਛਾ, ਜਦੋਂ ਤੁਸੀਂ ਕਿਸੇ ਵੀ ਸ਼ਹਿਰ ਦੇ ਵਿੱਚੋਂ, ਕਸਬੇ ਦੇ ਵਿੱਚੋਂ, ਤਾਂ ਤੁਹਾਨੂੰ ਵੀ ਪਤਾ ਲੱਗਦਾ ਕਿ ਆਪਣੇ ਇਲਾਕੇ ਦੇ ਵਿੱਚ ਕਿੰਨੀ ਤਰੀਕ ਨੂੰ ਦੀਵਾਲੀ ਮਨਾਈ ਜਾ ਰਹੀ ਹੈ। ਤੁਸੀਂ ਸਾਡੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਜੇਕਰ ਜੁੜੇ ਹੋਏ ਹੋ ਤਾਂ ਜ਼ਰੂਰ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ ਕਿ ਤੁਸੀਂ ਦੀਵਾਲੀ ਕਿਹੜੇ ਦਿਨ ਸੈਲੀਬ੍ਰੇਟ ਕਰ ਰਹੇ ਹੋ, ਕਿਹੜੇ ਸ਼ਹਿਰ ਦੇ ਵਿੱਚ ਕਿਹੜੇ ਦਿਨ ਤੁਸੀਂ ਸੈਲੀਬ੍ਰੇਟ ਕਰ ਰਹੇ ਹੋ, 20 ਨੂੰ ਜਾਂ 21 ਨੂੰ। ਆਪੋ ਆਪਣੇ ਤਰਕ ਜ਼ਰੂਰ ਦਿੱਤੇ ਜਾ ਰਹੇ ਨੇ। ਪਠਾਨਕੋਟ ਦੇ ਵਿੱਚ ਵੱਖ-ਵੱਖ ਪੰਡਿਤ ਜੀ ਕਹਿ ਰਹੇ ਨੇ ਕਿ 21 ਅਕਤੂਬਰ ਨੂੰ ਹੀ ਦੀਵਾਲੀ ਸੈਲੀਬ੍ਰੇਟ ਹੋਏਗੀ। ਸਾਡੇ ਕੋਲ ਪਠਾਨਕੋਟ ਤੋਂ ਇੱਕ ਪੰਡਿਤ ਜੀ ਦੇ ਜਿਹੜੇ ਤਰਕ ਨੇ ਜਾਂ ਉਹਨਾਂ ਦੇ ਵੱਲੋਂ ਜੋ ਦੱਸਿਆ ਜਾ ਰਿਹਾ ਉਹ ਵੀ ਤੁਹਾਨੂੰ ਸੁਣਵਾਉਣਾ ਹੈ ਕਿ ਪਠਾਨਕੋਟ ਦੇ ਵਿੱਚ 21 ਅਕਤੂਬਰ ਨੂੰ ਹੀ ਦੀਵਾਲੀ ਕਿਉਂ।
का मतलब है कि जहाँ पर सूर्य अस्त से पहले अमावस्या समाप्त हो रही है वहाँ पर दिवाली 20 तारीख को होगी, और जहाँ पर सूर्य अस्त के बाद अमावस्या समाप्त हो रही है वहाँ पर दीपावली 21 तारीख को ही मनाई जाएगी। खास करके उत्तर भारत में सूर्यास्त के बाद अमावस्या समाप्त हो रही है, इसलिए दीपावली 21 अक्टूबर को ही मनाई जाएगी।
ਤਾਂ ਸਾਡੇ ਕੋਲ ਪਠਾਨਕੋਟ ਵੀ ਆ ਗਿਆ ਤੇ ਕੋਸ਼ਿਸ਼ ਕਰਾਂਗੇ ਕਿ ਜੇਕਰ ਮਾਝੇ ਦੇ ਚਾਰੇ ਜ਼ਿਲ੍ਹੇ ਅਸੀਂ ਦਿਖਾ ਸਕੀਏ ਸਕਰੀਨ ਦੇ ਉੱਤੇ, ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ ਤੇ ਤਰਨਤਾਰਨ, ਜੇਕਰ ਚਾਰੋਂ ਜ਼ਿਲ੍ਹੇ ਅਸੀਂ ਦਿਖਾ ਸਕੀਏ। ਦੇਖੋ, ਇਹਨਾਂ ਚਾਰ ਜ਼ਿਲ੍ਹਿਆਂ ਦਾ ਮੈਂ ਜ਼ਿਕਰ ਕਰ ਰਿਹਾ ਔਰ ਚਾਰੇ ਜ਼ਿਲ੍ਹਿਆਂ ਦੇ ਵਿੱਚ ਜੇਕਰ ਤੁਸੀਂ ਨਜ਼ਰ ਪਾਓ ਤਾਂ ਇੱਥੇ ਅੰਮ੍ਰਿਤਸਰ ਤੇ ਪਠਾਨਕੋਟ ਬਹੁਤ ਕਲੀਅਰ ਹੈ ਕਿ 21 ਤਰੀਕ ਨੂੰ, ਤਰਨਤਾਰਨ ਕਲੀਅਰ ਹੈ ਕਿ 20 ਤਰੀਕ ਨੂੰ, ਗੁਰਦਾਸਪੁਰ ਦੇ ਵਿੱਚ 20 ਤੇ 21 ਦੋਵੇਂ ਦਿਨ ਤੁਹਾਨੂੰ ਲੋਕ ਸੈਲੀਬ੍ਰੇਟ ਕਰਦੇ ਹੋਏ, ਮੱਥਾ ਟੇਕਦੇ ਹੋਏ ਜਾਂ ਪਟਾਕੇ ਚਲਾਉਂਦੇ ਹੋਏ ਨਜ਼ਰ ਆ ਸਕਦੇ ਨੇ। ਤਾਂ ਮਾਝੇ ਦੇ ਚਾਰੇ ਜ਼ਿਲ੍ਹੇ ਆ ਚੁੱਕੇ ਨੇ, ਪਠਾਨਕੋਟ, ਤਰਨਤਾਰਨ, ਗੁਰਦਾਸਪੁਰ ਤੇ ਅੰਮ੍ਰਿਤਸਰ, ਜੋ ਮੈਂ ਆਲਰੇਡੀ ਜ਼ਿਕਰ ਕਰ ਚੁੱਕੇ ਹਾਂ ਕਿ ਇੱਥੇ ਤਸਵੀਰ ਸਾਫ਼ ਹੈ ਕਿ ਦੋ ਜ਼ਿਲ੍ਹੇ ਤਾਂ 21 ਅਕਤੂਬਰ ਨੇ। ਇਨਫੈਕਟ ਤੁਸੀਂ ਕਹੋ ਕਿ ਤਿੰਨ ਜ਼ਿਲ੍ਹਿਆਂ ਦੇ ਵਿੱਚ 21 ਅਕਤੂਬਰ ਵਾਲੇ ਪਾਸੇ ਹੈ, ਤਰਨਤਾਰਨ ਦੇ ਵਿੱਚ 20 ਅਕਤੂਬਰ ਦੀ ਸਾਡੇ ਕੋਲ ਜਾਣਕਾਰੀ ਪਹੁੰਚ ਰਹੀ ਹੈ। ਮੈਂ ਅੱਗੇ ਵਧਦਾ, ਕਪੂਰਥਲਾ ਦਾ ਰੁਖ ਕਰਾਂਗਾ। ਕਪੂਰਥਲਾ ਦੇ ਵਿੱਚ ਦੀਵਾਲੀ ਸੈਲੀਬ੍ਰੇਟ 21 ਅਕਤੂਬਰ ਨੂੰ। ਜੀ ਹਾਂ, ਕਪੂਰਥਲਾ ਦੇ ਵਿੱਚ ਵੱਖ-ਵੱਖ ਜਿਹੜੇ ਪੰਡਿਤ ਨੇ, ਉਹਨਾਂ ਦੇ ਨਾਲ ਗੱਲਬਾਤ ਅਸੀਂ ਕੀਤੀ ਹੈ ਸਾਡੇ ਨੁਮਾਇੰਦਿਆਂ ਨੇ, ਤੇ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕਪੂਰਥਲਾ ਦੇ ਵਿੱਚ 21 ਅਕਤੂਬਰ ਨੂੰ ਦੀਵਾਲੀ ਸੈਲੀਬ੍ਰੇਟ ਕੀਤੀ ਜਾਏਗੀ। ਅਗਲੇ ਅਸੀਂ ਸ਼ਹਿਰ ਦਾ ਤੇ ਜ਼ਿਲ੍ਹੇ ਦਾ ਰੁਖ ਕਰਦੇ ਹਾਂ, ਹੁਸ਼ਿਆਰਪੁਰ ਦਾ, ਇਹ ਵੀ ਦੁਆਬੇ ਦਾ ਇੱਕ ਹੋਰ ਜ਼ਿਲ੍ਹਾ। ਜਲੰਧਰ ਮੈਂ ਤੁਹਾਨੂੰ ਦਿਖਾਇਆ ਸੀ, ਕਪੂਰਥਲਾ ਦੇ ਦਿਖਾ ਦਿੱਤਾ ਤੇ ਹੁਣ ਹੁਸ਼ਿਆਰਪੁਰ ਆ ਗਿਆ। ਹੁਸ਼ਿਆਰਪੁਰ ਦੇ ਵਿੱਚ 20 ਅਕਤੂਬਰ, ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਜੇਕਰ ਜਲੰਧਰ ਵੀ ਦਿਖਾ ਸਕੀਏ ਇਸ ਤੋਂ ਬਾਅਦ। ਹੁਸ਼ਿਆਰਪੁਰ ਦੇ ਵਿੱਚ 20 ਅਕਤੂਬਰ ਨੂੰ ਪੰਡਿਤ ਅਸ਼ਵਨੀ ਸ਼ਰਮਾ ਨੇ ਹੁਸ਼ਿਆਰਪੁਰ ਦੇ ਵਿੱਚ, ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਹੁਸ਼ਿਆਰਪੁਰ ਦੇ ਜਿਹੜੇ ਲੋਕ ਨੇ ਉਹ ਮੈਜੋਰਟੀ ਆਫ ਪੀਪਲ 20 ਤਰੀਕ ਨੂੰ ਸੈਲੀਬ੍ਰੇਟ ਕਰਦੇ ਨਜ਼ਰ ਆਉਣਗੇ। ਜਲੰਧਰ ਦੇ ਵਿੱਚ 21 ਅਕਤੂਬਰ ਨੂੰ ਹੈ, ਦੇਵੀ ਤਲਾਬ ਮੰਦਿਰ ਦੀ ਵੱਲੋਂ ਜੋ ਸਾਨੂੰ ਜਾਣਕਾਰੀ ਮਿਲੀ ਹੈ। ਤਾਂ ਬਾਈ ਐਂਡ ਲਾਰਜ ਤੁਸੀਂ ਦੇਖੋ ਕਿ ਦੁਆਬੇ ਦੇ ਵਿੱਚ ਵੀ 4 ਜ਼ਿਲ੍ਹੇ, ਇਨਫੈਕਟ ਨਵਾਂ ਸ਼ਹਿਰ ਆਏਗਾ ਸਾਡੇ ਕੋਲ, ਨਵਾਂ ਸ਼ਹਿਰ ਰਹਿ ਗਿਆ। ਨਵਾਂ ਸ਼ਹਿਰ ਦੇ ਵਿੱਚ ਠੀਕ ਹੈ, ਸਾਡੇ ਕੋਲ ਕਪੂਰਥਲਾ ਔਰ ਜਲੰਧਰ ਦੋਵੇਂ ਆ ਗਏ ਨੇ। ਕਪੂਰਥਲਾ ਜਲੰਧਰ ਦੋਵੇਂ ਥਾਵਾਂ ਦੇ ਉੱਤੇ 21 ਅਕਤੂਬਰ ਨੂੰ ਹੈ। ਔਰ ਇੱਕ ਵਾਰੀ ਹੁਸ਼ਿਆਰਪੁਰ ਵੀ ਦਿਖਾ ਦਿਓ, ਹੁਸ਼ਿਆਰਪੁਰ ਆ ਜਾਵੇ ਸਕਰੀਨ ਦੇ ਉੱਤੇ। ਔਰ ਹੁਸ਼ਿਆਰਪੁਰ ਦੇ ਵਿੱਚ ਵੀ ਜਿਹੜੀ ਦੀਵਾਲੀ ਦੀ ਸੈਲੀਬ੍ਰੇਸ਼ਨ ਹੈ ਹੁਸ਼ਿਆਰਪੁਰ ਦੇ ਵਿੱਚ, ਉਹ 20 ਅਕਤੂਬਰ ਨੂੰ ਹੈ। ਅੱਛਾ, ਜਿਹੜੇ ਦੁਆਬੇ ਦੇ ਜ਼ਿਲ੍ਹੇ ਨੇ ਮੈਂ ਉਹਨਾਂ ਦਾ ਜ਼ਿਕਰ ਕੀਤਾ ਹੈ, ਕਪੂਰਥਲਾ ਤੇ ਜਲੰਧਰ 21 ਅਕਤੂਬਰ ਤੇ ਹੁਸ਼ਿਆਰਪੁਰ ਦੇ ਵਿੱਚ 20 ਅਕਤੂਬਰ। ਅੱਗੇ ਵਧਦੇ ਹਾਂ, ਨਵਾਂ ਸ਼ਹਿਰ ਦਿਖਾ ਦਈਏ ਇੱਕ ਵਾਰੀ। ਨਵਾਂ ਸ਼ਹਿਰ ਦੇ ਵਿੱਚ ਚੌਥਾ ਜ਼ਿਲ੍ਹਾ ਦੁਆਬੇ ਦਾ, ਇੱਥੇ 20 ਅਕਤੂਬਰ ਨੂੰ। ਅੱਛਾ, ਦੁਆਬਾ ਬੜਾ ਇੰਟਰਸਟਿੰਗ ਹੈ, ਦੋ ਜ਼ਿਲ੍ਹਿਆਂ ਦੇ ਵਿੱਚ 21 ਅਕਤੂਬਰ ਨੂੰ ਹੈ, ਦੋ ਜ਼ਿਲ੍ਹਿਆਂ ਦੇ ਵਿੱਚ, ਦੋ ਸ਼ਹਿਰਾਂ ਦੇ ਵਿੱਚ 20 ਅਕਤੂਬਰ ਨੂੰ ਹੈ। ਚਾਰੇ ਇੱਕ ਵਾਰ ਸਕਰੀਨ ਦੇ ਉੱਤੇ ਲਿਆਏ ਹੋ ਜੇ ਪੋਸੀਬਲ ਹੋ ਸਕੇ। ਤਾਂ ਜਿਹੜੇ ਮੈਂ ਤੁਹਾਨੂੰ ਮਾਝੇ ਦੇ ਚਾਰੋਂ ਜ਼ਿਲ੍ਹੇ ਦੱਸ ਦਿੱਤੇ, ਦੁਆਬੇ ਦੇ ਚਾਰੇ ਜ਼ਿਲ੍ਹੇ ਸਾਡੀ ਸਕਰੀਨ ਦੇ ਉੱਤੇ ਆ ਜਾਣਗੇ। ਔਰ ਨਵਾਂ ਸ਼ਹਿਰ ਦੇ ਵਿੱਚ 20 ਤਰੀਕ ਨੂੰ ਹੈ, ਹੁਸ਼ਿਆਰਪੁਰ ਦੇ ਵਿੱਚ, ਹੁਸ਼ਿਆਰਪੁਰ ਦੇ ਨਾਲ ਨਾਲ ਜਲੰਧਰ, ਜਲੰਧਰ ਦੇ ਨਾਲ ਨਾਲ ਕਪੂਰਥਲਾ, ਇਹ ਚਾਰ ਜ਼ਿਲ੍ਹੇ ਨੇ ਦੁਆਬੇ ਦੇ ਜਿਹੜੇ ਮੈਂ ਦੀਵਾਲੀ ਉੱਥੇ ਕਿਹੜੀ ਤਰੀਕ ਨੂੰ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਇਨਫੈਕਟ ਮੈਂ ਦੱਸ ਦਿੱਤਾ ਕਿ ਦੋ ਜ਼ਿਲ੍ਹਿਆਂ ਦੇ ਵਿੱਚ 20 ਤਰੀਕ ਨੂੰ ਹੈ, ਦੋ ਜ਼ਿਲ੍ਹਿਆਂ ਦੇ ਵਿੱਚ 21 ਤਰੀਕ ਨੂੰ ਹੈ, ਔਰ ਇਹਨਾਂ ਚਾਰੇ ਜ਼ਿਲ੍ਹਿਆਂ ਦੇ ਵਿੱਚ ਦੀਵਾਲੀ ਆਪੋ ਆਪਣੇ ਤਰੀਕੇ ਨਾਲ ਸੈਲੀਬ੍ਰੇਟ ਕੀਤੀ ਜਾਏਗੀ। ਚਲੋ, ਦੀਵਾਲੀ ਤੁਸੀਂ ਕਿਸੇ ਵੀ ਦਿਨ ਸੈਲੀਬ੍ਰੇਟ ਕਰੋ, ਉਮੀਦ ਕਰਦੇ ਹਾਂ ਕਿ ਦੀਵਾਲੀ ਤੁਹਾਡੇ ਲਈ ਬਹੁਤ ਖੁਸ਼ੀਆਂ ਭਰਿਆ ਤਿਉਹਾਰ ਹੋਵੇ। ਚਾਰੋਂ ਸਾਡੀ ਸਕਰੀਨ ਦੇ ਉੱਤੇ ਆ ਚੁੱਕੇ ਨੇ। ਜਲੰਧਰ ਦੇਵੀ ਤਲਾਬ ਮੰਦਿਰ ਦੇ ਮੁਤਾਬਿਕ 21 ਤਰੀਕ ਨੂੰ, ਹੁਸ਼ਿਆਰਪੁਰ ਪੰਡਿਤ ਅਸ਼ਵਨੀ ਸ਼ਰਮਾ ਕਹਿ ਰਹੇ ਨੇ 20 ਅਕਤੂਬਰ ਨੂੰ, ਔਰ ਨਵਾਂ ਸ਼ਹਿਰ ਦੇ ਵਿੱਚ ਮੁਕਤੀਨਾਥ ਮੰਦਿਰ ਹੈ, ਉਹ ਕਹਿ ਰਹੇ ਨੇ 20 ਅਕਤੂਬਰ ਨੂੰ ਮਨਾਓ। ਕਪੂਰਥਲਾ ਦੇ ਵਿੱਚ ਵੱਖ-ਵੱਖ ਜਿਹੜੇ ਪੰਡਤ ਨੇ ਉਹ ਕਹਿ ਰਹੇ ਨੇ 21 ਅਕਤੂਬਰ ਨੂੰ ਮਨਾਓ। ਅੱਗੇ ਵਧਦੇ ਹਾਂ ਤੇ ਕੁਝ ਹੋਰ ਥਾਵਾਂ ਦੇ ਸਾਡੇ ਕੋਲ ਆਣਗੇ। ਸੰਗਰੂਰ, ਹੁਣ ਆਪਾਂ ਮਾਲਵੇ ਵਾਲੇ ਪਾਸੇ, ਮੈਂ ਮਾਝਾ ਤੇ ਦੁਆਬਾ ਤੁਹਾਨੂੰ ਦੱਸ ਦਿੱਤਾ, ਮੈਂ ਮਾਲਵੇ ਵਾਲੇ ਪਾਸੇ ਦੁਬਾਰਾ ਆ ਗਿਆ। ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਲੁਧਿਆਣਾ, ਚੰਡੀਗੜ੍ਹ ਆਲਰੇਡੀ ਮੈਂ ਤੁਹਾਨੂੰ ਦੱਸ ਚੁੱਕਿਆ। ਸੰਗਰੂਰ ਦੇ ਵਿੱਚ 21 ਅਕਤੂਬਰ ਦੀ ਦੀਵਾਲੀ ਆਚਾਰਿਆ ਬ੍ਰਿਜੇਸ਼ ਦੀਕਸ਼ਿਤ ਜੀ ਦੇ ਵੱਲੋਂ, ਇਨਫੈਕਟ ਉਹ ਸਾਡੇ ਨਾਲ ਡਿਬੇਟ ਦੇ ਵਿੱਚ ਵੀ ਇੱਕ ਦਿਨ ਪਹਿਲਾਂ ਜੁੜੇ ਸੀ, ਤੁਸੀਂ ਸੁਣਿਆ ਹੋਵੇਗਾ। ਅੱਗੇ ਵਧਦੇ ਹਾਂ, ਸੰਗਰੂਰ ਤੋਂ ਬਾਅਦ ਅਸੀਂ ਰੁਖ ਕਰਾਂਗੇ ਸੰਗਰੂਰ ਦੇ ਵਿੱਚ ਆਚਾਰਿਆ ਬ੍ਰਿਜੇਸ਼ ਦੀਕਸ਼ਿਤ ਜੀ ਕਹਿ ਰਹੇ ਨੇ ਕਿ 21 ਅਕਤੂਬਰ ਨੂੰ ਦੀਵਾਲੀ ਤੁਸੀਂ ਮਨਾਓ। ਸੰਗਰੂਰ ਤੋਂ ਅਗਲਾ ਜਿਹੜਾ ਸ਼ਹਿਰ ਹੈ ਜਾਂ ਜ਼ਿਲ੍ਹਾ ਹੈ, ਅਸੀਂ ਉਸ ਦਾ ਰੁਖ ਕਰਦੇ ਹਾਂ ਬਰਨਾਲਾ। ਸੰਗਰੂਰ ਤੋਂ ਬਾਅਦ ਆਏਗਾ ਬਰਨਾਲਾ। ਬਰਨਾਲਾ ਦੇ ਵਿੱਚ ਵੀ 21 ਅਕਤੂਬਰ ਨੂੰ ਹੀ ਉੱਥੇ ਵੱਖ-ਵੱਖ ਜਿਹੜੇ ਮੰਦਿਰ ਨੇ, ਜਿਹੜੇ ਪੰਡਿਤ ਜੀ ਉੱਥੇ ਹੈਗੇ ਨੇ, ਉਹਨਾਂ ਦੇ ਨਾਲ ਸਾਡੇ ਨੁਮਾਇੰਦੇ ਨੇ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਕਿ 21 ਅਕਤੂਬਰ ਨੂੰ ਹੀ ਸੈਲੀਬ੍ਰੇਟ ਕੀਤੀ ਜਾਵੇ। 21 ਅਕਤੂਬਰ ਨੂੰ ਸੈਲੀਬ੍ਰੇਟ ਕਰੀਏ। ਅੱਗੇ ਵਧਦੇ ਹਾਂ ਤੇ ਹੋਰ ਸਰਹੱਦੀ ਜ਼ਿਲ੍ਹੇ ਦਾ ਮੈਂ ਰੁਖ ਕਰਦਾ ਫਿਰੋਜ਼ਪੁਰ ਦਾ। ਫਿਰੋਜ਼ਪੁਰ ਹੈ, ਫਿਰੋਜ਼ਪੁਰ ਆਏਗਾ ਜੀ, ਹਾਂ ਫਿਰੋਜ਼ਪੁਰ ਆ ਗਿਆ। ਫਿਰੋਜ਼ਪੁਰ ਦੇ ਵਿੱਚ ਵੀ 21 ਅਕਤੂਬਰ ਨੂੰ ਹੀ ਦੀਵਾਲੀ ਮਨਾਈ ਜਾ ਰਹੀ ਹੈ। ਕਾਲੀਬਾੜੀ ਮੰਦਿਰ ਦੇ ਨੁਮਾਇੰਦੇ ਦੇ ਨਾਲ ਜਿਹੜੇ ਉੱਥੇ ਪੁਜਾਰੀ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਸਾਡੀ ਹੋਈ ਤੇ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ 21 ਅਕਤੂਬਰ ਨੂੰ ਫਿਰੋਜ਼ਪੁਰ ਦੇ ਵਿੱਚ ਦੀਵਾਲੀ ਸੈਲੀਬ੍ਰੇਟ ਕੀਤੀ ਜਾਏ। ਹੁਣ ਅੱਗੇ ਵਧਦੇ ਹਾਂ, ਹੋਰ ਸਾਡੇ ਕੋਲ ਕਿਹੜੇ ਫਿਰੋਜ਼ਪੁਰ ਤੋਂ ਪੰਡਿਤ ਜੀ ਦਾ ਇੱਕ ਬਿਆਨ ਵੀ ਆ, ਉਹ ਵੀ ਮੈਂ ਤੁਹਾਨੂੰ ਸੁਣਾਉਂਦਾ।
शास्त्र मत के अनुसार दीपावली 21 तारीख मंगलवार की बनती है, परंतु कुछ ऐसे ज्योतिषी पैदा हो गए हैं हमारे देश के बीच में जो हर त्योहार को खराब कर रहे हैं, क्योंकि उनको ना तो ज्योतिष के बीच में इतना ज्ञान है कि ये तिथियां जो आती हैं, ये तिथियां किस समय तक कौन सी तिथि गिननी चाहिए किस दिन। दूसरी चीज़ ये है, अगर 20 तारीख को ये कहते हैं कि दीपावली है तो 20 तारीख को सुबह तो अमावस नहीं है, अमावस तो साय काले शाम को।
ਹੁਣ ਅੱਗੇ ਵਧਦੇ ਹਾਂ, ਕੁਝ ਹੋਰ ਜ਼ਿਲ੍ਹਿਆਂ ਦਾ ਵੀ ਅਸੀਂ ਰੁਖ ਕਰਾਂਗੇ ਤੇ ਉੱਥੇ ਕਿੰਨੀ ਤਰੀਕ ਨੂੰ ਮਨਾਈ ਜਾ ਰਹੀ ਹੈ ਦੀਵਾਲੀ। ਫਾਜ਼ਿਲਕਾ, ਫਿਰੋਜ਼ਪੁਰ ਦੇ ਵਿੱਚ 21 ਤਰੀਕ ਨੂੰ ਸੀ, ਨਾਲ ਲੱਗਦਾ ਜ਼ਿਲ੍ਹਾ ਫਾਜ਼ਿਲਕਾ ਏ, ਉੱਥੇ 20 ਤਰੀਕ ਨੂੰ ਦੀਵਾਲੀ ਸੈਲੀਬ੍ਰੇਟ ਹੋਏਗੀ। ਹਿੰਦੂ ਜਾਗਰਣ ਮੰਚ ਦੇ ਵੱਲੋਂ ਜਿਹੜੀ ਇਹ ਜਾਣਕਾਰੀ ਦਿੱਤੀ ਗਈ ਹੈ, ਸ਼ਹਿਰ ਵਾਸੀਆਂ ਤੱਕ ਵੀ ਪਹੁੰਚੀ ਹੋਏਗੀ। 20 ਅਕਤੂਬਰ ਨੂੰ ਫਾਜ਼ਿਲਕਾ ਦੇ ਵਿੱਚ ਦੀਵਾਲੀ ਸੈਲੀਬ੍ਰੇਟ ਕੀਤੀ ਜਾਏਗੀ। ਔਰ ਉਸ ਤੋਂ ਬਾਅਦ ਮੈਂ ਅੱਗੇ ਵਧਦਾ, ਮੁਕਤਸਰ ਸਾਹਿਬ ਦਾ ਰੁਖ ਕਰਦਾ। ਮੁਕਤਸਰ ਸਾਹਿਬ ਦੇ ਵਿੱਚ 21 ਅਕਤੂਬਰ ਨੂੰ ਦੀਵਾਲੀ ਸੈਲੀਬ੍ਰੇਟ ਕੀਤੀ ਜਾਣੀ ਹੈ। ਮੁਕਤਸਰ ਦੀ ਬ੍ਰਾਹਮਣ ਸਭਾ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਆਖਿਰ ਕਦੋਂ ਜਿਹੜੇ ਦੀਵਾਲੀ ਸੈਲੀਬ੍ਰੇਟ ਕੀਤੀ ਜਾਵੇ। ਮੁਕਤਸਰ ਆ ਗਿਆ। ਉਸ ਤੋਂ ਬਾਅਦ ਮੋਗਾ ਦਾ ਰੁਖ ਕਰ ਲੈਂਦੇ ਹਾਂ। ਮੋਗਾ ਦੇ ਵਿੱਚ 21 ਅਕਤੂਬਰ ਨੂੰ ਦੀਵਾਲੀ ਸੈਲੀਬ੍ਰੇਟ ਕੀਤੀ ਜਾਣੀ ਹੈ। ਇਨਫੈਕਟ ਨਾਲ ਲੱਗਦੇ ਜ਼ਿਲ੍ਹੇ ਨੇ, ਤੁਸੀਂ ਦੇਖੋ ਲੁਧਿਆਣਾ ਦੇ ਵਿੱਚ ਵੀ 21 ਤਰੀਕ ਨੂੰ, ਮੋਗਾ ਦੇ ਵਿੱਚ ਵੀ 21 ਤਰੀਕ ਨੂੰ ਦੀਵਾਲੀ ਸੈਲੀਬ੍ਰੇਟ ਕੀਤੀ ਜਾਣੀ। ਬਗਲਾ ਮੁਖੀ ਮੰਦਿਰ ਦੀ ਇਹ ਜਾਣਕਾਰੀ ਹੈ। ਅੱਛਾ, ਪਟਿਆਲੇ ਦਾ ਹੀ ਪਾਰਟ ਹੈ ਨਾਭਾ, ਉੱਥੇ ਦੀ ਵੀ ਜਾਣਕਾਰੀ ਆ ਗਈ। ਉਤਸਵ ਕਮੇਟੀ ਦੇ ਵੱਲੋਂ 21 ਅਕਤੂਬਰ ਨੂੰ ਸਾਨੂੰ ਜਾਣਕਾਰੀ ਦਿੱਤੀ ਗਈ ਹੈ ਕਿ 21 ਅਕਤੂਬਰ ਨੂੰ ਨਾਭਾ ਦੇ ਵਿੱਚ ਵੀ ਸੈਲੀਬ੍ਰੇਟ ਕੀਤੀ ਜਾਣੀ ਹੈ। ਔਰ ਸਾਰੀਆਂ ਥਾਵਾਂ ਆ ਗਈਆਂ ਮੇਰੇ ਕੋਲ, ਫਾਜ਼ਿਲਕਾ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਮੋਗਾ ਤੇ ਨਾਭਾ। ਇੱਥੇ ਜਿਹੜੀ ਦੀਵਾਲੀ ਹੈ 21 ਅਕਤੂਬਰ ਨੂੰ ਮਨਾਈ ਜਾ ਰਹੀ ਹੈ। ਫਾਜ਼ਿਲਕਾ ਦੇ ਵਿੱਚ 20 ਅਕਤੂਬਰ ਨੂੰ ਦੀਵਾਲੀ ਮਨਾਈ ਜਾਣੀ। ਆਪਾਂ ਹੋਰ ਅੱਗੇ ਵਧਦੇ ਹਾਂ, ਥੋੜਾ ਜਿਹਾ ਦੁਆਬੇ ਵਾਲੇ ਪਾਸੇ ਫੇਰ ਰੁਖ ਕਰਦੇ ਹਾਂ, ਗੜਸ਼ੰਕਰ ਦਾ ਰੁਖ ਕਰਦੇ ਹਾਂ ਤਾਂ ਗੜਸ਼ੰਕਰ ਦੇ ਵਿੱਚ ਸਨਾਤਨ ਧਰਮ ਸਭਾ ਹੈ, ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ 21 ਅਕਤੂਬਰ ਨੂੰ ਉਹ ਦੀਵਾਲੀ ਸੈਲੀਬ੍ਰੇਟ ਕਰਨਗੇ। ਗੜਸ਼ੰਕਰ ਦੇ ਵਿੱਚ 21 ਅਕਤੂਬਰ ਨੂੰ ਦੀਵਾਲੀ ਸੈਲੀਬ੍ਰੇਟ ਕੀਤੀ ਜਾਣੀ। ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਅਲੱਗ-ਅਲੱਗ ਸ਼ਹਿਰਾਂ ਦੀ, ਜ਼ਿਲ੍ਹਿਆਂ ਦੀ ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਸਕੀਏ। ਤਾਂ ਜਿੰਨੇ ਅਸੀਂ ਤੁਹਾਨੂੰ ਸ਼ਹਿਰ ਜਾਂ ਫਿਰ ਜ਼ਿਲ੍ਹੇ ਦਿਖਾਏ ਨੇ, ਹੁਣ ਮੈਂ ਪੂਰਾ ਟੋਟਲ ਕਰਕੇ ਤੁਹਾਨੂੰ ਦੱਸਾਂਗਾ ਕਿ ਕਿੰਨੇ ਸ਼ਹਿਰਾਂ ਦੇ ਵਿੱਚ ਕਦੋਂ-ਕਦੋਂ ਦੀਵਾਲੀ ਮਨਾਈ ਜਾਣੀ ਹੈ, ਉਹ ਸਾਡੇ ਕੋਲ ਆਏਗਾ।
ਦੀਵਾਲੀ ਕਦੋਂ? ਜਿਹੜੇ ਮੈਂ ਤੁਹਾਨੂੰ ਅਲੱਗ-ਅਲੱਗ ਸ਼ਹਿਰਾਂ ਦੀ ਰਿਪੋਰਟ ਦਿਖਾਈ ਹੈ, ਉਸ ਦੇ ਵਿੱਚੋਂ 20 ਅਕਤੂਬਰ ਵਾਲੇ ਦਿਨ 6 ਥਾਵਾਂ ਦੇ ਉੱਤੇ ਦੀਵਾਲੀ ਮਨਾਈ ਜਾਏਗੀ, ਜਦਕਿ 16 ਥਾਵਾਂ ਦੇ ਉੱਤੇ 21 ਅਕਤੂਬਰ ਨੂੰ ਦੀਵਾਲੀ ਮਨਾਈ ਜਾਣੀ ਹੈ। ਜਿਵੇਂ ਮੈਂ ਤੁਹਾਨੂੰ ਸਾਰੇ ਸ਼ਹਿਰ ਦੱਸੇ ਨੇ, ਮੋਹਾਲੀ, ਪਟਿਆਲਾ, ਫਿਰੋਜ਼ਪੁਰ, ਫਾਜ਼ਿਲਕਾ, ਅੰਮ੍ਰਿਤਸਰ, ਬਠਿੰਡਾ, ਪਠਾਨਕੋਟ, ਗੁਰਦਾਸਪੁਰ, ਇੱਧਰ ਹੁਸ਼ਿਆਰਪੁਰ, ਗੜਸ਼ੰਕਰ ਹੋਵੇ, ਜਲੰਧਰ ਹੋਵੇ, ਕਪੂਰਥਲਾ ਹੋਵੇ, ਲੁਧਿਆਣਾ ਹੋਵੇ, ਚੰਡੀਗੜ੍ਹ ਹੋਵੇ। ਮੈਂ ਇਸ ਕਰਕੇ ਸਾਰਿਆਂ ਦਾ ਜ਼ਿਕਰ ਕਰ ਦਿੱਤਾ ਕਿਉਂਕਿ ਜਿਹੜੇ ਜਿਹੜੇ ਮੈਂ ਤੁਹਾਨੂੰ ਨਾਮ, ਅਸੀਂ ਟੋਟਲ 22 ਥਾਵਾਂ ਦੇ ਤੁਹਾਨੂੰ ਦਿਖਾਇਆ ਕਿ ਦੀਵਾਲੀ ਕਿੱਥੇ ਸੈਲੀਬ੍ਰੇਟ ਕਦੋਂ ਕੀਤੀ ਜਾਣੀ ਹੈ। ਤਾਂ ਇੱਕ ਫਾਈਨਲ ਫਿਗਰ ਸਾਡੇ ਕੋਲ ਆਈ ਹੈ, 20 ਅਕਤੂਬਰ ਨੂੰ 6 ਥਾਵਾਂ ਦੇ ਉੱਤੇ ਦੀਵਾਲੀ ਸੈਲੀਬ੍ਰੇਟ ਹੋਣੀ ਹੈ, 21 ਅਕਤੂਬਰ ਨੂੰ 16 ਥਾਵਾਂ ਦੇ ਉੱਤੇ ਦੀਵਾਲੀ ਸੈਲੀਬ੍ਰੇਟ ਕੀਤੀ ਜਾਣੀ ਹੈ। ਦੇਖੋ, ਸਾਡੀ ਕੋਸ਼ਿਸ਼ ਇਹੀ ਸੀ ਇਹਨਾਂ ਸਾਰੀਆਂ ਥਾਵਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ, ਤਾਂ ਕਿ ਤੁਹਾਡੇ ਨਾਲ ਵਾਲੇ ਜ਼ਿਲ੍ਹੇ 'ਚ, ਨਾਲ ਵਾਲੇ ਸ਼ਹਿਰ ਦੇ ਵਿੱਚ ਲੋਕ ਕਦੋਂ ਸੈਲੀਬ੍ਰੇਟ ਕਰਨਗੇ ਉਹ ਤੁਹਾਨੂੰ ਵੀ ਪਤਾ ਹੋਵੇ। ਦੀਵਾਲੀ ਕਦੋਂ ਸੈਲੀਬ੍ਰੇਟ ਕਰਨੀ ਹੈ ਇਹ ਹੁਣ ਸਾਰਾ ਕੁਝ ਤੁਹਾਡੇ ਉੱਤੇ ਨਿਰਭਰ ਹੈ।